ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਲੈ ਕੇ ਆਏ ਜੀ ਬਠਿੰਡਾ ਕਾਲਜ ਭਰਤੀ ਦੋ ਹਜ਼ਾਰ ਪੱਚੀ ਜੀ, ਜਿਹਦੇ ਵਿੱਚ security guard, librarian, I T clerk, paramedical ਤੇ ਹੋਰ ਵੀ ਬਹੁਤ ਸਾਰੀਆਂ ਟੀਚਿੰਗ ਤੇ ਨਾਨ ਟੀਚਿੰਗ ਪੋਸਟਾਂ ਨੇ ਜੀ। ਇਹਨਾਂ ਪੋਸਟਾਂ ਨੂੰ ਕਿਵੇਂ ਅਪਲਾਈ ਕਰਨਾ ਹੈ, ਕੌਣ ਅਪਲਾਈ ਕਰ ਸਕਦਾ ਹੈ ਜੀ, ਪੂਰੀ ਜਾਣਕਾਰੀ ਵੀਡੀਓ ਦੇ ਵਿੱਚ ਦੱਸੀ ਹੋਈ ਹੈ। ਕਿਰਪਾ ਕਰਕੇ ਵੀਡੀਓ ਨੂੰ ਆਖਰੀ ਤੱਕ ਦੇਖਿਓ ਜੀ। ਤੁਹਾਡਾ ਸਭ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ginni videos ਦੇ ਉੱਤੇ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਸਾਰੇ ਜਣੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰਨ, ਕਿਉਂਕਿ ਵੀਡੀਓ ਬਣਾਉਣ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਜੀ। ਇਹ ਪੋਸਟ ਨੂੰ ਅਪਲਾਈ ਕਰਨ ਦਾ ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਜੀ। ਨੋਟੀਫਿਕੇਸ਼ਨ ਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਜੀ। ਕਿਰਪਾ ਕਰਕੇ WhatsApp ਅਤੇ Telegram ਦੇ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਜੀ, ਤੁਸੀਂ ਜੁਆਇਨ ਕਰ ਸਕਦੇ ਹੋ ਤਾਂ ਜੋ ਤੁਹਾਨੂੰ ਨਵੀਆਂ ਭਰਤੀਆਂ ਦੀ ਜਾਣਕਾਰੀ ਸਮੇਂ ਸਿਰ ਪ੍ਰਾਪਤ ਹੋ ਸਕੇ ਜੀ। ਇਹ ਆਨਲਾਈਨ ਭਰਤੀ, ਤੁਸੀਂ ਇਹਨਾਂ ਪੋਸਟਾਂ ਨੂੰ ਆਨਲਾਈਨ ਅਪਲਾਈ ਕਰ ਸਕਦੇ ਹੋ ਜੀ। ਚੱਲਦੇ ਹਾਂ ਜੀ ਹੁਣ ਆਪਾਂ ਨੋਟੀਫਿਕੇਸ਼ਨ ਦੇ ਵੱਲ। ਵੀਡੀਓ ਨੂੰ ਆਪਣੇ ਦੋਸਤਾਂ ਦੇ ਨਾਲ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ, ਤਾਂ ਜੋ ਲੋੜਵੰਦ ਵਿਅਕਤੀ ਜਾਂ ਕੈਂਡੀਡੇਟ ਇਹ ਜੋਬਾਂ ਦੇ ਲਈ ਅਪਲਾਈ ਕਰ ਸਕੇ ਜੀ। ਇਹ ਨੋਟੀਫਿਕੇਸ਼ਨ ਜਾਰੀ ਹੋਇਆ ਜੀ Baba Farid Group of Institution Bathinda ਦੇ ਵੱਲੋਂ ਜੀ। ਅਸਾਮੀਆਂ ਟੀਚਿੰਗ ਦੀਆਂ ਵੀ ਨੇ ਜੀ, ਨਾਨ ਟੀਚਿੰਗ ਦੀਆਂ ਵੀ ਨੇ। ਅਤੇ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਇਸ ਕੰਟੈਕਟ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਹੋ ਜੀ। ਇਹਨਾਂ ਨੇ ਦੋ ਕੰਟੈਕਟ ਨੰਬਰ ਦਿੱਤੇ ਹੋਏ ਨੇ, ਲੈਣ ਦੋਨੇ ਮੋਬਾਇਲ ਨੰਬਰ ਨੇ। ਤੁਸੀਂ ਆਹ ਪਿਛਲੇ ਅੰਕ ਪੰਜ ਚੇਂਜ ਕਰ ਦੇਣੇ ਨੇ। ਦੋ ਮੋਬਾਇਲ ਨੰਬਰ ਨੇ ਜੀ, ਅਗਲੇ ਅੰਕ ਸੇਮ ਰੱਖਣੇ ਨੇ। ਪਚਾਨਵੇਂ ਜ਼ੀਰੋ ਗਿਆਰਾਂ ਪੰਦਰਾਂ ਨੌ ਸੌ ਚੁਰਾਨਵੇਂ ਜਾਂ ਫਿਰ ਪੰਦਰਾਂ ਨੌ ਸੌ ਪਚਾਨਵੇਂ, ਇਹ ਦੋ ਕੰਟੈਕਟ ਨੰਬਰ ਨੇ ਜੀ। ਇਹ ਅਸਾਮੀਆਂ ਨੂੰ ਭਰਨ ਦੀ ਜਿਹੜੀ ਆਖਰੀ ਮਿਤੀ ਹੈ ਜੀ, ਪੰਦਰਾਂ ਪੰਜ ਦੋ ਹਜ਼ਾਰ ਪੱਚੀ ਹੈ ਜੀ। ਇਸ ਮਹੀਨੇ ਦੀ ਪੰਦਰਾਂ ਤਰੀਕ ਲਾਸਟ ਜੀ। ਅਸਾਮੀਆਂ ਦੇਖਦੇ ਹਾਂ ਜੀ, ਹਰੇਕ ਵਿਸ਼ੇ ਦੇ ਵਿੱਚ ਅਸਾਮੀਆਂ ਨੇ। ਕੰਪਿਊਟਰ ਸਾਇੰਸ ਇੰਜੀਨੀਅਰਿੰਗ ਅਤੇ computer science engineering, A I M L, ਬਹੁਤ ਸਾਰੀਆਂ ਅਸਾਮੀਆਂ ਨੇ ਜੀ। ਤੁਸੀਂ ਨੋਟੀਫਿਕੇਸ਼ਨ ਦੇ ਵਿੱਚ ਦੇਖ ਸਕਦੇ ਹੋ। Physics, chemistry, agri business, airlines, tourism, fashion designing, commerce, mathematic, English, agronomy, ਬਹੁਤ ਸਾਰੀਆਂ ਪੋਸਟਾਂ ਨਿਕਲੀਆਂ ਨੇ ਜੀ। ਡਾਇਰੀ ਸਾਇੰਸ, ਇਹ ਸਾਰੀਆਂ ਟੀਚਿੰਗ ਲਾਈਨ ਦੀਆਂ ਅਸਾਮੀਆਂ ਨੇ ਜੀ। Fine arts, psychology, computer, Punjabi, English, political science, history. ਅਤੇ ਨਾਨ ਟੀਚਿੰਗ ਦੀ ਗੱਲ ਕਰੀਏ ਜੀ, ਨਾਨ ਟੀਚਿੰਗ ਦੇ ਵਿੱਚ ਵੀ ਬਹੁਤ ਸਾਰੀਆਂ ਅਸਾਮੀਆਂ ਨੇ। ਇਹ ਸਾਰੀਆਂ ਟੀਚਿੰਗ ਦੀਆਂ ਅਸਾਮੀਆਂ ਨੇ, ਇਹ ਹੈਗੀਆਂ ਨੇ ਜੀ ਨਾਨ ਟੀਚਿੰਗ ਦੀਆਂ ਅਸਾਮੀਆਂ। P A to principal, training and placement officer, hardware networking incharge, civil engineer, mechanical engineer, H R executive, soft skill trainer, librarian, assistant librarian, physics lab assistant, chemistry lab assistant, biology lab assistant, computer lab assistant, ਬਹੁਤ ਸਾਰੀਆਂ ਅਸਾਮੀਆਂ ਨੇ ਜੀ। ਸਿਕਿਉਰਿਟੀ ਗਾਰਡ ਦੀਆਂ ਵੀ ਅਸਾਮੀਆਂ ਛੇ ਨੇ ਜੀ। Physics lab attendant, library resorter, library assistant, office assistant, fashion designer, C S C, computer application, lab instructor, ਬਹੁਤ ਸਾਰੀਆਂ ਅਸਾਮੀਆਂ ਨੇ ਜੀ। ਇਹ ਅਸਾਮੀਆਂ ਨੂੰ ਭਰਨਾ ਕਿੱਦਾਂ ਜੀ? ਇਹ ਅਸਾਮੀਆਂ ਲਾਸਟ ਮੰਥ ਦੀ ਤੀਹ ਤਰੀਕ ਨੂੰ ਅਸਾਮੀਆਂ ਇਹ ਜਾਰੀ ਹੋਈਆਂ ਸੀ। ਅਸਾਮੀਆਂ ਨੂੰ ਭਰਨ ਲਈ ਤੁਹਾਡੇ ਕੋਲੇ ਪੰਦਰਾਂ ਦਿਨ ਦਿੱਤੇ ਗਏ ਸੀ। ਇਸ ਮਹੀਨੇ ਦੀ ਪੰਦਰਾਂ ਤਰੀਕ ਲਾਸਟ ਤਰੀਕ ਹੋਵੇਗੀ ਜੀ।
ਤੇ ਤੁਸੀਂ ਸਭ ਤੋਂ ਪਹਿਲਾਂ ਅਪਲਾਈ ਕਰਨਾ ਜੀ jobs at the rate Baba Farid group dot edu dot in ਦੇ ਉੱਤੇ ਤੁਸੀਂ ਆਪਦਾ ਰਿਜ਼ਿਊਮ ਭੇਜਣਾ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ ਜਾਂ ਉਸ ਤੋਂ ਪਹਿਲਾਂ ਤੁਸੀਂ ਅਪਲਾਈ ਕਰਨਾ ਹੋਵੇਗਾ ਜੀ ਪੰਜਾਬੀ ਯੂਨੀਵਰਸਿਟੀ ਦੀ ਵੈਬਸਾਈਟ ਦੇ ਉੱਤੇ, ਯਾਨੀ ਕਿ ਐਗਜ਼ਾਮਪਲ ਇੱਥੇ ਦਿੱਤੀ ਹੋਈ ਹੈ college jobs dot Punjabi university dot A C dot in ਦੇ ਉੱਤੇ। ਇਸ ਦੇ ਉੱਤੇ ਵੀ ਤੁਹਾਨੂੰ ਅਪਲਾਈ ਕਰਨਾ ਪਵੇਗਾ ਇਹਨਾਂ ਜੋਬਾਂ ਨੂੰ ਪ੍ਰਾਪਤ ਕਰਨ ਦੇ ਲਈ। ਇਸ ਦੇ ਵਿੱਚ ਤੁਹਾਨੂੰ ਐਕਸਪੀਰੀਅੰਸਡ ਪਰਸਨ ਜਿਹੜੇ ਹੈ ਜਾਂ ਜਿਹੜੇ ਰਿਟਾਇਰਡ ਪਰਸਨ ਨੇ, ਉਹ ਵੀ ਇਹ ਜੋਬਾਂ ਦੇ ਲਈ ਅਪਲਾਈ ਕਰ ਸਕਦੇ ਨੇ। ਪੇ ਸਕੇਲ ਦੀ ਗੱਲ ਕਰੀਏ ਜੀ, pay scale and qualification as per A I C T E slash U G C slash N C T E slash Punjab government university norms ਦੇ ਆਧਾਰ 'ਤੇ ਹੋਵੇਗੀ ਜੀ। ਜਾਣਕਾਰੀ ਚੰਗੀ ਲੱਗੀ ਤਾਂ ਜੀ ਵੀਡੀਓ ਨੂੰ ਸ਼ੁਰੂ ਸ਼ੇਅਰ ਜ਼ਰੂਰ ਕਰਿਓ ਜੀ। ਆਪਣੇ ਚੈਨਲ 'ਤੇ ਹੋਰ ਵੀ ਬਹੁਤ ਸਾਰੀਆਂ ਪੋਸਟਾਂ ਨੇ ਜੀ, ਪੀਅਨ ਦੀਆਂ ਪੋਸਟਾਂ, ਟੀਚਰ ਦੀਆਂ ਪੋਸਟਾਂ, ਨਰਸ ਦੀਆਂ ਪੋਸਟਾਂ, ਡਰਾਈਵਰ ਦੀਆਂ ਪੋਸਟਾਂ, ਤੁਸੀਂ ਜਾ ਕੇ ਪਿਛਲੀਆਂ ਵੀਡੀਓ ਦੇ ਵਿੱਚ ਵਾਚ ਕਰ ਸਕਦੇ ਹੋ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।